ਤੇ ਨਾਲ ਕਹਿੰਦੇ ਭਿੰਦਾ ਪਵਾਰ ਆਇਆ ਹੋਇਆ, ਚਰਚਾ ਦੇ ਵਿੱਚ ਨੇ, ਚੜਤਾ ਚੜਾਈ ਹੈ ਕਹਿੰਦੇ, ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ।
ਇਹ ਤਾਂ ਲਓ ਜੀ, ਟਾਇਰ ਪਵਾਉਣੇ ਸੀ ਅੱਜ ਗੱਡੀ ਦੇ।
ਹਾਂਜੀ,
ਪਹਿਲਾਂ ਤਾਂ ਬੁੱਧੂ ਨੇ ਪਾੜਤੇ ਸੀ ਇੱਧਰਲੇ ਜੀ, ਤੇ ਬਾਅਦ ਚ ਉਧਰ ਅਲੋਏ ਵੀਲ ਚੇਂਜ ਹੁੰਦੇ ਆ। ਭਾਜੀ ਹੁਣਾਂ ਤੋਂ ਆਏ ਆ। ਪਹਿਲਾਂ ਸ਼ੀਪਾ ਭਾਜੀ ਹੁਣਾਂ ਦੇ ਕੰਮ ਕਰਦਾ ਸੀ। ਆ ਜੀ ਦੁਕਾਨ ਕਿਹੜੀ? ਬੰਬੇ ਪਹਿਲਾਂ ਕੰਮ ਕਰਦਾ ਸੀ ਤੇ ਹੁਣ ਕਿੱਦਾਂ
ਬੰਬੇ ਬੰਬੇ ਟਾਇਰ ਐਂਡ ਸੰਸ।
ਪਿੱਛੇ ਮੋੜ,
ਕਮਿਸ਼ਨ ਤੇ ਆ?
ਇਹ ਸ਼ੀਪਾ ਜੀ ਤੁਹਾਨੂੰ ਦੱਸ ਦਈਏ, ਪਹਿਲੂ ਕਰਦਾ ਸੀ ਇੱਥੇ ਕੰਮ ਤੇ ਛੱਡਣ ਨੂੰ ਕਿੰਨੇ ਚਿਰ ਹੋ ਗਿਆ?
ਹਾਂ, ਗਾਲ ਨਹੀਂ ਕੱਢਣੀ ਸ਼ੀਪੇ, ਗਾਲ
ਆਹ ਭਾਜੀ ਹੈਗੇ ਓਨਰ ਇਸ ਗਾਲ
ਆਏ ਆ ਭਾਜੀ ਆਪਣੇ।
ਨਹੀਂ ਕੱਢਣੀ।
ਨਹੀਂ ਕੱਢਣੀ, ਇਹ ਹੈਗੇ ਓਨਰ ਭਾਜੀ ਆਪਣੇ।
ਸੱਜੇ ਪਾਸੇ ਮੋੜ ਲਈ ਤੂੰ, ਸੱਜੇ ਪਾਸੇ।
ਹਾਂ
ਤੇ ਸ਼ੀਪੇ ਨੇ ਇੱਥੇ ਦਸ ਬਾਰਾਂ ਸਾਲ ਕੰਮ ਕੀਤਾ ਤੇ ਹੁਣ ਇਹਨੇ ਕੰਮ ਕਰਤਾ ਸ਼ੁਰੂ ਦਲਾਲ ਦਾ।
ਹਾਂ, ਓਏ ਫੇਰ ਕੀ ਹੋਇਆ? ਉਹ ਕਮਿਸ਼ਨ ਵਾਲਾ, ਕਮਿਸ਼ਨ ਵਾਲਾ ਗਲਤ ਕਹਿ ਹੋ ਗਿਆ, ਗਲਤ ਉਹ ਖਿਜੀ ਜਾਂਦਾ ਕਮਿਸ਼ਨ ਵਾਲਾ।
ਕਮਿਸ਼ਨ ਵਾਲਾ ਉਹ ਸਾਲਾ ਇਹ ਤਾਂ ਹੁੰਦਾ, ਇਹ ਗੱਲ ਹੁੰਦੀ ਇਹ ਜਾਨੀ ਵੀ ਇਹ ਸ਼ੀ ਇਹ ਸ਼ੀਪਾ ਹੁਣ
ਬਾਕੀ ਮਾਮੇ ਦਾ ਭੋਲੇ ਨੇ ਵੀਡੀਓ ਬਣਾਤੀ, ਕਹਿੰਦਾ ਮਾਮੇ ਨੇ ਦੇਖ ਲੈਣੀ ਆ, ਗਾਲ ਕੱਢਦੇ ਸੀ ਮਾਮਾ ਕਹਿੰਦਾ ਕੱਟ, ਕਹਿੰਦਾ
ਕਹਿੰਦਾ ਮਾਮੇ ਨੇ ਦੇਖ ਲੈਣੀ ਗਾਲ ਕੱਢੇ ਵਾਲੀ। ਇਹ ਜਿੱਦਾਂ ਆਉਂਦਾ, ਇਹ ਜਿੱਦਾਂ ਟਾਇਰ ਪਾਉਂਦਾ ਜਾਂ ਕਿਸੇ ਨੇ ਟਾਇਰ ਪਾਉਣੇ ਲੈ ਆਉਂਦਾ ਤੇ ਵਿੱਚੋਂ ਭਾਜੀ ਕਿੰਨੀ ਕਮਿਸ਼ਨ ਹੁੰਦੀ?
ਹਾਂ ਆ ਭਾਜੀ ਦੱਸੂਗਾ ਜੀ ਇੰਚ ਦੇ ਹਿਸਾਬ ਨਾਲ ਜੀ।
ਗੱਡੀ ਦੇ ਹਿਸਾਬ ਨਾਲ ਕਮਿਸ਼ਨ ਜਾਂਦੀ ਹੈ ਜੀ।
ਦੇਖ ਲਓ ਕਿੰਨੇ, ਸੋਲਾਂ ਜਾਂ ਸਤਾਰਾਂ ਦੇ ਉਹਦੇ ਹਿਸਾਬ ਨਾਲ।
ਇਹ ਉਹਦੇ ਹਿਸਾਬ ਨਾਲ ਸ਼ੀਪੇ ਹੋਣਾ ਨੇ। ਤੇ ਇਹ ਜੇ ਇਹ ਜਿੱਥੇ ਹੁਣ ਕੰਮ ਕਰਦਾ ਉੱਥੇ ਵੀ ਸੋਲਾਂ ਸਤਾਰਾਂ ਹਜ਼ਾਰ ਤਨਖਾਹ ਆ, ਪਰ ਆਹ ਕਮਿਸ਼ਨ ਵਾਲੇ ਪੈਸੇ ਪਾ ਕੇ ਸੱਠ ਹਜ਼ਾਰ ਤੱਕ ਪਹੁੰਚ ਜਾਂਦਾ।
ਕਹਿੰਦਾ ਮਾਮੇ ਨੇ ਦੇਖ ਲੈਣੀ। ਫੇਰ ਫੇਰ ਕੀ ਹੋਇਆ, ਮਾਮਾ ਰਗੜ ਦਿਓ। ਨਹੀਂ ਦੌੜਾ ਹੀ ਆਉਣਾ ਉਦੋਂ, ਕੋਈ ਟਾਇਰ ਕਵੇ ਸਹੀ ਹੋਈ ਟਾਇਰ
ਉੱਥੋਂ ਤਾਂ ਉੱਥੋਂ ਫਿਰ ਰਾਤੀ
ਆ ਆ ਗੱਲ ਤਾਂ ਸੁਣ,
ਪਵਾਉਣੇ ਆ।
ਸਵੇਰੇ ਮੈਨੂੰ ਸਨੈਪਚੈਟ ਤੇ ਮੈਸੇਜ ਆਇਆ,
ਉਹਨੇ
ਹਾਂ ਹਾਂ
ਕਹਿੰਦਾ ਮੇਰਾ ਗਿੱਟਾ ਦੁਖਦਾ, ਤੇ ਜਦੋਂ ਪੈਂਤੀ ਸੌ ਆਉਣ ਲੱਗਾ ਗਿੱਟੇ ਗੁੱਟੇ ਘਰ ਰੱਖ ਆਇਆ।
ਹਾਂ,
ਜਿੱਦਾਂ ਨਹੀਂ
ਨਹੀਂ ਜੇ ਬਣ ਗਿਆ ਪੈਂਤੀ ਸੌ ਕਿੱਦਾਂ ਜਾਣਾ ਮਿੱਠਾਪੁਰ ਨੂੰ?
ਪੈਂਤੀ ਸੌ ਇਹਦਾ ਬਣ ਗਿਆ ਮਿੱਟਾ ਹੋਰ ਏਦਾਂ ਜਾਣਾ।
ਏਦਾਂ ਜਾਣਾ ਜੀ ਮਿੱਠਾਪੁਰ ਨੂੰ। ਨਹੀਂ ਉਹ ਮਾਮੇ ਦਾ ਨਾ ਨਾਮ ਲੈ ਗੋਲੇ, ਤੂੰ ਕੱਟ ਦੇ ਵੀਡੀਓ।
ਕਹਿੰਦਾ ਮਾਮੇ ਦਾ ਨਾ ਲੈ, ਮੈਂ ਕਿਹਾ ਮਾਮਾ ਟਾਇਰ ਪਾਉਣਾ ਤੂੰ ਤਾਂ ਮਾਮਾ ਹਲਾਲ ਕਰ ਦੇਣਾ।
ਇਹ ਕੰਸ ਮਾਮਾ ਨਹੀਂ ਏ, ਕੰਸ ਭਾਂਜਾ।
ਇਹ ਕੋਈ ਮਾਮਾ ਨਹੀਂ, ਇਹ ਦਬੜੇ 'ਚ ਕੋਈ ਮਾਮਾ ਨਹੀਂ, ਕੋਈ ਭਰਾ ਨਹੀਂ,
ਹੋਰ
ਅਜੇ
ਕੋਈ ਚਾਚਾ ਤਾਇਆ ਨਹੀਂ।
ਉਹ ਨਹੀਂ, ਚਾਚੇ ਤਾਇਆਂ ਦੇ ਸਿਰਾਂ ਤੋਂ ਨਹੀਂ ਬਣਿਆ ਤਾਂ ਉਹਨੇ ਆਪ ਬਣਿਆ।
ਅਜੇ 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 ਮੈਨੂੰ ਗੱਲ ਤਾਂ ਸੁਣੀ, ਗੱਲ ਤਾਂ ਸੁਣ, ਗੱਲ ਤਾਂ ਸੁਣ, ਮੈਨੂੰ ਬੋਲਣ ਦੇ ਦੇ।
ਚਾਚੇ ਤਾਏ ਤੋਂ ਸਭ ਰਗੜਨੇ। ਹਾਂ,
ਮੈਂ ਕਿਹਾ ਤੁਸੀਂ ਕਹਿੰਦੇ ਗੋਆ ਤੈਨੂੰ ਲੈ ਕੇ ਜਾਣਾ, ਜਿੱਦਾਂ ਤੁਸੀਂ ਲੱਛਣ ਕਰਦੇ ਮੈਨੂੰ ਨਾ ਜਹਾਜ਼ 'ਚ ਛਾਲ ਮਾਰਨੀ ਮਾਣੀ ਭੈਣ ਚੋ ਪੈਰਾਸ਼ੂਟ ਬੰਨ ਕੇ।
ਇਹ ਤਾਂ ਹੁਣ ਵੀਡੀਓ ਕਟਾਉਣ ਲੱਗ ਪਿਆ ਜੀ ਇੱਧਰ।
ਇਹ ਭਾਜੀ ਭਾਜੀ ਯਾਰ ਦੇਖ ਲੈ ਏਦਾਂ, ਇਹ ਤਾਂ ਆਇਆ ਦੇਖ ਲੋ, ਦਿਹਾੜੀ ਛੱਡ ਆਇਆ ਆਪਣੀ ਅੱਧੀ, ਉੱਥੇ ਵਾਈਬ੍ਰੇਟ ਦੇਣ ਜਾਣਾ ਸੀ ਉਹ ਲੈਂਟਰ ਵਾਲਾ ਤੇ ਓਏ ਫੋਨ ਆਈ ਬਾਅਦ ਚੋਂ।
ਹਾਂ, ਉਹ ਨਹੀਂ ਨਹੀਂ, ਓਏ ਪਾਉਣਾ ਹੀ ਬਾਅਦ ਚ ਆਪਾਂ, ਪਤਾ ਵੀ ਨਹੀਂ ਲੱਗਣਾ ਉਹਨਾਂ ਨੂੰ ਤਾਂ।
ਇਹ ਗਲੀ ਦੇ ਨਿਆਣਿਆਂ ਨੂੰ ਭੇਜਤਾ, ਉਹ ਦੇ ਕੇ ਆਓ ਉਹਨਾਂ ਨੂੰ, ਇੱਦਾਂ ਕਹਿਣਾ ਇੱਧਰੋਂ ਇੱਧਰ ਨੂੰ ਜਾਓ ਓਏ, ਇੱਧਰ ਨੂੰ ਇੱਧਰ ਨੂੰ ਘੰਟਾ।
ਇਧਰੋਂ ਇਧਰ ਨੂੰ ਇਧਰ ਨੂੰ ਘੰਟਾ ਹੋ ਗਿਆ, ਉਹਨਾਂ ਨੂੰ ਪਤਾ ਨਹੀਂ ਲੱਗਦਾ।
ਇਹਨੂੰ ਪਤਾ ਜੇ ਆ ਮੁਰਗੀਆਂ ਛੱਡਤੀਆਂ ਤੇ ਅੱਜ ਕੀ ਕਰਾਂਗੇ।
ਹੋਰ
ਇਹ ਸੋ ਇਹ
ਵਾਈਬ੍ਰੇਟ ਤਾਂ ਕੋਈ ਨਹੀਂ, ਲੈਂਟਰ ਹੀ ਆ,
ਲੈਂਟਰੀ ਆ
ਸੋਹਣੇ
ਨਵਾਂ ਪੈ ਜੂ।
ਪਿੰਦੇ ਪਰ ਭਰਾ ਦੇ ਦਸ ਫੋਨ ਆ ਗਏ, ਬੁੱਧੂ ਕਿੱਥੇ ਆ, ਬੁੱਧੂ ਕਿੱਥੇ ਆ?
ਨਹੀਂ ਦਸ ਕੀ ਸਾਲਿਆ, ਲੈ ਲੈ
ਸੌ ਕਰਨਾ ਉਹਨੇ ਤੈਨੂੰ,
ਹੈਂ?
ਲੈ ਸੋ ਕੀ, ਇਹ ਕਿਹੜੀ ਗੱਲ ਆ?
ਹਜੇ ਤੂੰ ਦਸ ਨੂੰ ਰੋਣਾ।
ਉਹ ਕਹਿੰਦਾ ਪਿੰਦੇ ਉਹਨਾਂ ਨੇ ਕਾਲੀ ਆ
ਇਹ ਮੈਂ ਇੱਧਰ
ਇਹਨੇ ਇਹਨੇ ਜਾਣੀ ਕਿ ਬੁੱਧੂ ਦੇ ਧੌਣ ਤੇ ਰੱਖਿਆ ਸੀ ਐ,
ਪਾਲੀ ਆ, ਕਹਿੰਦਾ ਬੁੱਧੂ ਆ ਜਾ।
ਹਾਂ,
ਮੈਂ ਕਿਹਾ ਮੈਂ ਕਿਹਾ ਬੁੱਧੂ ਮੈਂ
ਦਸ ਦਿਨ ਹੋ ਗਏ, ਅੱਜ ਫੇਰ ਹੰਡਿਆ ਉਹਨੇ ਹੌਲੀ ਹੌਲੀ ਉਹ
ਆਰਾ ਚੱਲਦਾ।
ਮੈਂ ਕਿਹਾ ਮੈਂ
ਆਰਾ ਚੱਲਣ ਹੀ ਰਿਹਾ ਉਹਦੇ ਉੱਤੇ।
ਉਹ ਦੇਖੋ ਤੈਨੂੰ ਟਾਇਰ ਦਿਖਾਉਂਦੇ ਜੀ।
ਮੈਂ ਕਿਹਾ ਬੁੱਧੂ, ਮੈਂ ਕਿਹਾ ਬੁੱਧੂ ਮੇਰਾ ਬੱਸ ਨਹੀਂ ਚੱਲਦਾ ਘਰੇ, ਤੇਰੀ ਗੱਡੀ ਖੜੀ ਉੱਥੇ ਲੋਏ ਚੇਂਜ ਕਰੇ ਹੋਣੇ ਸੀ ਭੈਣ ਚੋ।
ਬੁੱਧੂ ਨੂੰ ਕਹੀ ਜਾਂਦਾ ਸਤਾਰਾਂ ਪਵਾ, ਸਤਾਰਾਂ। ਭਾਜੀ ਕਹਿੰਦਾ ਉਹ ਚੋਂ ਪੈਸੇ ਵੱਧ ਵੱਜਦੇ,
ਮੈਂ ਸੋਲਾਂ ਗਿਆ ਮਾਮਾ, ਇਹਦਾ ਯਾਰ ਦੋਸਤ ਕਹਿਣ ਡਿਆ ਸੀਗਾ।
ਸਤਾਰਾਂ ਚ ਪੰਜਾਹ ਰੁਪਏ ਦੇ ਹੋਰ ਵੱਧ ਜਾਣੇ ਨਾ।
ਪੰਜਾਹ ਰੁਪਏ ਹੋਰ ਵੱਜ ਜਾਣੇ।
ਸਾਰਾ ਉਹ ਚੈੱਕ ਕਰ, ਉਧਰ ਪੈਂਦੇ ਪਏ।
ਆਹ ਦੇਖੋ।
ਉਹ ਲੈ ਬੁੱਧੂ ਕਲਰ ਵੀ ਫੇਰਤਾ ਓਏ।
ਕਹਿੰਦੇ ਛੋਟੂ ਛੋਟੂ।
ਆਹ ਤੇ ਬੁੱਧੂ ਨਾਲ ਕਲਰ ਚੈੱਕ ਕਰੋ ਜੀ, ਫੇਰ ਕਹਿਣਾ ਅਸੀਂ।
ਬੁੱਧੂ ਨੂੰ ਇਦਾਂ ਹੀ ਕਰੀ ਜਾਂਦਾ ਉਹਦੇ ਚੱਕਾ ਫੜ ਕੇ।
ਹਾਂ ਨਹੀਂ ਰੁਕ ਜਾ ਦੋ ਮਿੰਟ, ਕੀ ਕਹਿੰਦਾ? ਦੋ ਮਿੰਟ ਰੁਕੇ।
ਉਹਦੇ ਉਹਦੇ
ਗਏ ਹੋਏ
ਇੱਧਰ ਬੁੱਧੂ ਕਹਿੰਦਾ ਦੱਸ ਕਿੰਨੇ ਪੈਸੇ, ਉਹਦਾ
ਓਏ ਓਏ
ਭਾਜੀ?
ਕਮਲ ਇੰਨਾ
ਮੈਨੂੰ ਕਹੀ ਜਾਂਦਾ।
ਕਿੰਨੇ ਪੈਸੇ?
ਪਿਆ ਜੀ।
ਨਹੀਂ, ਹੁਣ ਮੈਨੂੰ ਦੱਸੋ ਕਮਿਸ਼ਨ ਪਾਣੀ ਹੈ ਕਿ ਕਮਿਸ਼ਨ ਕੱਢਣੀ ਆ?
ਇਹ ਤੁਹਾਨੂੰ ਪਤਾ ਹੋਊਗਾ ਭਾਜੀ।
ਨਹੀਂ
ਕਮਿਸ਼ਨ ਕਮਿਸ਼ਨ ਨਹੀਂ ਦੇਣੀ ਭਾਜੀ, ਕੋਈ ਨਹੀਂ।
ਤੇ ਕੋਈ ਨਹੀਂ,
ਇਹਨੂੰ ਭਟੂਰਿਆਂ ਦੀ ਪਲੇਟ ਖੱਲਾ ਦੇਣੀ ਆ ਰਾਹ 'ਚ ਜਾਂਦੇ ਜਾਂਦੇ ਇਹਨੂੰ।
ਨਹੀਂ ਨਹੀਂ, ਇਹਨੂੰ ਰਾਹ ਚੋਂ ਕਿਲੋ ਸੇਬ ਲੈ ਦੇਣੇ।
ਉਹ ਨਹੀਂ, ਮੈਂ ਚਿਕਨ ਨਾਲ ਰੋਟੀ ਲੈ ਕੇ ਆਇਆ, ਵਿੱਚ ਪਈ ਆ,
ਹੋਰ ਆਹ ਤੇ ਪਈ ਆ ਸ਼ੀਪੇ,
ਚੱਲ
ਨਾਲ ਗੋਭੀ ਦੀ
ਕਮਿਸ਼ਨ ਨਹੀਂ ਲੈਣੀ ਹੁਣ, ਚੱਲ ਓਏ।
ਕਮਿਸ਼ਨ ਕੋਈ ਨਹੀਂ, ਕੀਪੇ ਆਪਣਾ ਭਰਾ ਆ, ਆਪਾਂ ਇਕੱਠੇ ਹੀ ਖੇਡੇ ਆ, ਕਿਹੜੀਆਂ ਗੱਲਾਂ ਕਰਦੇ ਆ।
ਸਬਜ਼ੀ ਵੀ ਆ।
ਤੂੰ ਤਾਂ ਸਾਨੂੰ ਵੀ,
ਹੋਰ ਗਲੀ 'ਚ ਇਕੱਠੇ
ਇੱਧਰ ਇੱਧਰ
ਤੂੰ ਹਲੇ ਤਾਂ ਡੈਡ ਵੀ ਸੱਤ ਘਰੇ ਛੱਡ ਦਿੰਦੀ ਆ, ਤੂੰ ਤਾਂ ਸਾਨੂੰ ਨਹੀਂ ਛੱਡਿਆ, ਆਂਢ ਗੁਆਂਢ ਨਹੀਂ ਛੱਡੇ ਤੂੰ ਤਾਂ।
ਇਕੱਠੇ ਪਲੇ ਤੁਸੀਂ। ਹੋਰ ਹੋਰ ਹਜੇ ਤਾਂ ਦੋ ਘਰ ਵਾ, ਦੋ ਤੋਂ
ਐ ਵੀ ਸਾਰੇ
ਉਹ ਝੂਠਾ ਹੀ ਪਾਤਾ ਸਾਲਿਓ, ਉਹ ਝੂਠਾ ਹੀ ਪਾਤਾ।
ਆਈ ਹੈਕ ਟੋਕ ਕਹੀ ਜਾਂਦੇ ਆ।
ਸ਼ੀਪੇ ਮੇਰੇ ਖਿਆਲ ਨਾਲ ਪੰਜ ਮਿੰਟ ਹੋਰ ਖੜ ਗਿਆ ਇਹਨੇ ਇੱਥੇ ਗੱਡੀ
ਆਪਸ ਹੀ ਬੋਲੀ ਜਾਂਦੇ, ਬੋਲਣ ਨਹੀਂ ਦਿੰਦੇ।
ਨਹੀਂ ਨਹੀਂ, ਜੇ ਨਹੀਂ ਨਹੀਂ, ਜਿਹੜਾ ਇਹਨੇ ਅੱਜ ਪੈਂਤੀ ਸੌ ਇੱਥੋਂ ਕਮਾਉਣਾ, ਉਹਦਾ ਰੱਸਾ ਲਿਜਾ ਕੇ ਫਾਹਾ ਲੈ ਲੈਣਾ।
ਥੱਲੇ ਆ ਕੇ ਮਰ ਜਾਣਾ ਸ਼ੀਪੇ ਨੇ। ਹਾਂ
ਬਾਜਲ ਤਾਂ ਨਹੀਂ ਬੜੀ ਭਾਜੀ।
ਲਓ ਜੀ, ਬਾਕੀ ਹੋਰ ਵੀ ਟਾਇਰ ਪਵਾਉਣੇ ਆ।
ਬਾਜਰਾ ਬੁਜਰਾ
ਸ਼ੀਪੇ ਨੰਬਰ ਦੱਸ ਆਪਣਾ, ਜੇ ਕਿਸੇ ਨੇ ਟਾਇਰ ਪਵਾਉਣੇ ਦੱਸ ਦਈਏ ਘੱਟ
ਨੰਬਰ ਦੱਸ ਜੇ ਟਾਇਰ ਪਵਾਉਣੇ ਆ ਦੱਸ।
ਆਈਡੀ ਮੈਂਸ਼ਨ ਕਰ ਦਿਓ, ਆਈਡੀ ਮੈਂਸ਼ਨ ਕਰ ਦਿਓ।
ਰੇਟ ਤੇ। ਆ ਇਹਨੂੰ ਕਰ ਲਿਓ ਜੀ ਇੱਧਰ ਚੈੱਕ, ਕਹਿੰਦੇ ਟਾਇਰ ਜੇ ਪਾਉਣੇ ਆ ਤੇ।
ਆਈਡੀ ਨਹੀਂ ਤੇ ਜਿੱਦਾਂ ਇਹਦੀ ਆਈਡੀ ਮੈਂ ਸ਼ੀਪਾ ਦੱਲਾ। ਉਹ ਸਾਲਿਆ ਉਹਦੇ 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 ਕਿੱਦਾਂ ਕਰ ਉਹ ਖਿੱਚਦਾ
ਫੇਰ ਕੀ ਹੋਇਆ? ਉਹ ਕਟਾਈ ਜਾਂਦਾ ਉਧਰ। ਫੇਰ ਕੀ ਹੋਇਆ ਸ਼ੀਪੇ?
ਉਹ ਫੋਨ ਆਇਆ ਨਾ ਕਰੋ ਪਾਪਾ।
ਉਹ ਢਿੱਡੋਂ ਕੇ ਕੁਛ।
ਕਿਹਦਾ?
ਉਹ ਕੋਈ ਨਹੀਂ, ਕਹਿੰਦਾ ਫੋਨ ਆ ਜਾਣਾ ਘਰੋਂ, ਉਹਨਾਂ ਨੂੰ ਪਤਾ ਨਹੀਂ ਤੂੰ ਆਹ ਕਿਹੜੇ ਕੰਮ ਕਰਦਾ।
ਤੇ ਉਹਨਾਂ ਨੂੰ ਪਤਾ ਨਹੀਂ ਹੈ।
ਕਿਆ ਭਾਜੀ ਕਹਿੰਦਾ ਘਰੋਂ ਫੋਨ ਆ ਜਾਣਾ, ਮੈਂ ਕਿਹਾ ਉਹਨਾਂ ਨੂੰ ਪਤਾ ਹੀ ਆ ਤੂੰ ਕਿਹੜੇ ਕੰਮ ਕਰਨ ਡਿਆ ਆ।
ਕਹਿੰਦਾ ਘਰੋਂ ਫੋਨ ਆ ਜਾਣਾ।
ਗਾਂ
ਇੱਧਰ ਲੋ ਜੀ, ਚੱਲੇ ਸੀ ਅੱਜ ਪਟਾਕੇ ਲੈਣ ਮੋਗੇ ਨੂੰ, ਤੇ ਪਰ ਰਾਹ 'ਚ ਹੀ ਕੰਮ ਹੋ ਗਿਆ। ਮੇਰੇ ਖਿਆਲ ਨਾਲ ਨਕੋਦਰ ਲੱਗ ਗਏ, ਹਜੇ ਪਹੁੰਚੇ ਸੀਗੇ, ਨਕੋਦਰ ਤੋਂ ਵੀ ਮਗਰ ਹੀ ਸੀਗੇ। ਤੇ ਬੁੱਧੂ ਹੁਣਾਂ ਨੇ ਨਾਨ ਖਾ ਲਏ ਜ਼ਿਆਦੇ, ਚਾਰ ਕ ਨਾਨ ਠੋਕ ਗਿਆ, ਦੋ ਕ ਭਟੂਰੇ।
ਦੋ ਦੋ ਭਟੂਰੇ ਖਾ ਗਿਆ ਸਾਲਾ।
ਆਹ ਦੇਖ ਲਓ ਕੀ ਕੰਮ ਕਰਤਾ ਜੀ ਟਾਇਰ ਦਾ, ਤੇ ਇੱਧਰ ਆਠਾ ਬਣਾਤਾ ਬੁੱਧੂ। ਆਹ ਲੈ, ਆਹ ਲਓ ਜੀ ਇੱਧਰ
ਤੁਹਾਡੇ ਤੇਰੇ ਲਈ ਗੱਡੀਆਂ ਥੋੜਾ ਸਾਲਾ ਬਣੀਆਂ।
ਹਜੇ ਬਾਟ ਬਹੁਤ।
ਓਏ
ਉਹ ਜੇ ਜੇ ਜਿਹੜਾ ਜਿਹੜਾ ਤੇ ਟਰੈਕਟਰ ਟਰੂਕਟਰ ਲਿਜਾਈਦੇ ਨਾ, ਉਹ ਵਾਲੇ ਟਰਾਲੇ ਚਾਹੀਦੇ ਇਸ ਬੰਦੇ ਲਈ।
ਤੈਨੂੰ ਕਿਹਾ ਸੀ ਰੱਥ ਰੱਖ ਤੂੰ ਵੀਹ ਪੱਚੀ ਘੋੜਿਆਂ ਵਾਲਾ। ਘੋੜੇ ਘੋੜੇ ਘੋੜੇ।
ਉਹ ਦੇਖੀ ਇੱਥੇ ਕਿੱਥੇ ਕੁ ਲੱਗਣਾ, ਬੈਂ ਬੰਦ ਕਰ, ਇੱਥੇ ਦੇਖ ਕਿੱਥੇ ਕੁ ਲੱਗਣਾ।
ਭਲਵਾਨ ਜੀ ਦੱਸੋ ਇਹਨੂੰ ਇੱਧਰ ਲੱਗਣਾ ਸਾਲਿਆ ਮੋਰੇ ਬਹੁਤ ਉੱਤੇ ਲਾਈ ਜਾਂਦਾ ਭਲਵਾਨ ਮੇਰੇ ਹਿਸਾਬ ਨਾਲ ਉੱਧਰ ਝਾਕਦਾ।
ਭਲਵਾਨ ਦੇ ਉਹ ਨਹੀਂ, ਇੱਥੇ ਲੱਗਾ, ਇੱਥੇ ਕਿ ਦੇਖ ਕਿੱਥੇ ਕੁ ਲੱਗਣਾ।
ਓਏ ਇੱਥੇ ਲੱਗਦਾ ਹੁੰਦਾ ਥੱਲੇ ਉੱਥੇ ਇੱਥੇ। ਲੋ ਜੀ ਸਮਾਨ ਪਹੁੰਚ ਗਿਆ, ਬਹੁਤ ਬਹੁਤ thank you ਕਹਿੰਦੇ ਜੰਮੂ ਵਾਲੇ ਭਰਾ ਸਾਹਿਲ ਢਿੰਗਰਾ ਵਾ ਜੀ, ਢਿੰਗਰਾ।
ਡੀਂਗਰਾ
ਤੇ ਬਾਕੀ ਇਦਾਂ YouTube ਤੇ ਕੋਈ ਵਲੌਗ ਪਾਈਏ ਤੇ ਪਹਿਲਾ ਕਮੈਂਟ ਭਾਜੀ ਦਾ ਹੁੰਦਾ ਜੀ।
ਉਹ ਡੇਣਾ ਉੱਪਰਲਾ ਫੱਟਾ ਡਿੱਗ ਪੈਣਾ,
ਭਲਵਾਨ ਜੀ ਉਹ ਹੱਥ ਨਾ ਵਿੱਚ ਆ ਜਾਵੇ,
ਉਹ ਉੱਪਰਲਾ ਫੱਟਾ ਡਿੱਗ ਪੈਣਾ।
ਫੱਟਾ ਡਿੱਗ ਜਾਣਾ ਭਲਵਾਨ, ਫੱਟਾ ਉਹਨੂੰ ਵੀ ਥੱਲੇ ਕਰ ਲਾ, ਉੱਪਰਲੇ ਨੂੰ ਵੀ, ਉੱਪਰਲੇ ਨੂੰ ਵੀ, ਉਹਨੂੰ ਵੀ ਥੱਲੇ ਕਰ ਲਾ। ਲਓ ਜੀ ਹੁਣ ਚਲੋ ਭਲਵਾਨ ਜੀ ਵਿੱਚ।
ਪੇਟੀਆਂ ਆਈਆਂ ਸੇਬਾਂ ਦੀਆਂ ਜੀ,
ਕਿੰਨੀਆਂ ਭੇਜੀਆਂ ਕਿੰਨੀਆਂ ਭੇਜੀਆਂ?
ਪੰਜ ਪੇਟੀਆਂ ਸੇਬਾਂ ਦੀਆਂ।
ਇੱਕ ਦੋ ਤਿੰਨ ਚਾਰ ਪੰਜ।
ਹਾਂ, ਨਾਲੇ ਤਾਂ ਤੂੰ ਖਾਣੇ ਨਹੀਂ ਆ ਸੇਬ,
ਦੇਣਾ ਇੱਕ ਵੀ ਨਹੀਂ ਮੈਂ ਕਿਸੇ ਨੂੰ। ਕਿਉਂ ਨਹੀਂ ਖਾਣੇ ਭੈਣ ਚੋਦ ਮੇਰੇ ਨੰਗਦੇ ਨਹੀਂ।
ਪੈਰ ਚੜ ਹੀ ਨਹੀਂ ਹੁੰਦਾ ਇਧਰ।
ਭਲਵਾਨ ਮੇਰੀ ਪੇਟੀ ਦੇ।
ਓਏ ਇਹਨੂੰ ਡਾਲਾ ਖੋਲ ਲਾ, ਦਿਮਾਗ ਕੰਮ ਲਾ ਲਾ ਤੂੰ। ਆ ਲੈ ਡਾਲਾ ਖੋਲ ਲਾ। ਸੇਬ ਵੰਡ ਹੋਣ ਲੱਗੇ ਜੀ, ਆਜੋ ਸਾਰੇ ਜਾਣੇ।
ਬੰਦਾ ਕਿੱਧਰ ਗਿਆ? ਬੰਦਾ ਕਿੱਧਰ ਗਿਆ?
ਸੇਬ ਸੇਬ ਕਿੱਥੇ ਇੱਥੇ ਵੰਡਦਾ ਨੇ ਭਾਜੀ ਜਾਂ ਕਿਤੇ?
ਬੰਦਾ ਕਿੱਧਰ ਗਿਆ?
ਇੱਥੇ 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 ਵੰਡ ਦੇਣੇ, ਮਸਾਂ ਤੇ ਮਿਲੇ, ਇੱਥੇ ਵੰਡ ਦੇਣੇ।
ਆ ਓਏ ਓਏ ਓਏ, ਦੋ ਵਾਰ ਰੱਬ ਦੇ
ਆ ਚੱਕੋ ਜੀ ਇਧਰ। ਓਏ ਚੱਕ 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 ਗੋਲੇ ਚੱਕ।
ਉਹ ਆਂਟੀ ਨੂੰ ਦੇ ਦੇ, ਆਂਟੀ ਨੂੰ ਇੱਕ ਪੇਟੀ ਯਾਰ, ਇੱਕ ਪੇਟੀ ਉਧਰ ਦੇ।
ਬੁੱਧੂ ਤੂੰ ਨਹੀਂ ਖਾਣੇ। ਆਂਟੀ ਫੜ ਫੜ, ਲੈ ਜਾ ਲੈ ਜਾ। ਆਂਟੀ ਆਂਟੀ ਉਹ ਰੱਖ, ਆਂਟੀ ਲੈ ਜਾ ਉਹਦੇ।
ਉਹ ਨਹੀਂ ਨਹੀਂ, ਉਹ ਲੈ ਜਾਓ, ਪਤਾ ਨਹੀਂ ਕਿੱਥੇ ਅੰਦਰ। ਉਹ ਬਹੁਤ ਪਏ ਆ ਸੇਬਾਂ ਦੀਆਂ ਪੇਟੀਆਂ ਅੰਦਰ।
ਭਾਜੀ ਕਿੱਦਾਂ ਜੀ? ਬਾਤ ਨਹੀਂ ਆ
ਆ ਵੀ ਆਪਣੀਆਂ, ਚੱਕ ਚੱਕ ਚੱਕ, ਆ ਚੱਕ।
ਉਹ ਤੂੰ ਆ ਚੱਕੀ ਹੱਥ ਲੈ ਚੱਲੀ ਦੀਪੂ ਆ ਨਹੀਂ ਸਾਲੇ ਨਹੀਂ
ਕਿੱਦਾਂ ਭਾਬੀ?
ਓਏ ਬਹੁਤ ਪਈਆਂ, ਜਿੰਨੀਆਂ ਮਰਜ਼ੀ ਇਹ ਤੇ ਜਿੱਦਾਂ ਮਰਜ਼ੀ ਚੱਕ ਲਓ।
ਚੱਕਣੀ।
ਉਹ ਬੋ ਆ ਆਂਟੀ
ਓਏ ਆ ਲਾ ਦੇ ਓਏ,
ਓਏ ਬਹੁਤ ਆ।
ਚੱਕ।
ਓਏ ਓਏ ਨਹੀਂ ਸਾਲਿਆ, ਆ ਨਹੀਂ ਆ, ਆ ਨਹੀਂ ਆ।
ਓਏ
ਓਏ ਨਹੀਂ ਆ, ਲਾ ਦੇ ਯਾਰ, ਰਹਿਣ ਦੇ। ਉਹ ਰਹਿਣ ਦੇ ਰਹਿਣ ਦੇ ਰਹਿਣ ਦੇ ਰਹਿਣ ਦੇ। ਕਦਾਂ ਆ ਲਓ ਜੀ ਸੇਬ ਆ ਗਏ। ਗੱਡੀ ਨੰਬਰ ਸੀਗੀ ਇੱਧਰ ਛਿਆਨਵੇਂ ਸਤੱਤਰ। ਕਦਾਂ ਬਾਜੀ ਲੈ ਲੈ ਆ, ਆ ਲੈ ਆ ਲੈ।
ਉਹ ਇੰਨੇ ਸੇਬ ਤਾਂ ਮਨਜੀਤ ਉਹਨਾਂ ਨੂੰ ਕਦੀ ਪ੍ਰਾਹੁਣਿਆਂ ਨੇ ਨਹੀਂ ਦਿੱਤੇ।
ਕਦਾਂ
ਇੰਨੇ ਸੇਬ ਤਾਂ ਮਨਜੀਤ ਭਾਜੀ ਦੇ ਪ੍ਰਾਹੁਣਿਆਂ ਨੇ ਨਹੀਂ ਕਦੀ ਲੈ ਕੇ ਆਏ ਜਿੰਨੇ ਅੱਜ ਮੈਂ ਵੀ
ਇਹਦੇ ਨਾਨਕੇ ਲੈ ਕੇ
ਲਲਕਾ
ਆ ਦੇ ਆ ਦੇ ਇਹ
ਆਉਂਦੇ ਆ, ਕਦੀ ਅੱਧਾ
ਲਲਕਾਰਾ ਹੋ ਜਾਏ।
ਬਸ ਕੋਈ ਨਹੀਂ ਆ ਦੇ ਆ ਦੇ।
ਕਿਲੋ ਤੋਂ ਵੱਧ ਲਿਆ, ਅੱਧਾ ਕਿਲੋ ਤੋਂ।
ਇਹ ਪੇਟੀ ਸੇਬਾਂ ਦੀ ਦੇਖ ਕੇ ਕੰਧਾਂ 'ਚ ਵੱਜਦਾ ਫਿਰਦਾ।
ਕਦਾਂ
ਪੇਟੀ ਦੇ ਕੇ ਕੰਧਾਂ 'ਚ ਵੱਜਦਾ ਫਿਰਦਾ। ਉਹਨਾਂ ਦੇ ਸੇਬ ਨਹੀਂ ਹੋਣੇ ਜਿੰਨੇ ਦੇ ਘਰ ਦੇ ਨੇ ਪਟਾਕੇ ਚਲਾ ਦੇਣੇ ਇਹਨਾਂ ਨੇ।
ਲਓ ਜੀ,
ਇਹ ਨਵੀਂ ਮਰੂਤੀ ਜਿੰਨਾ ਚ ਆਇਆ ਮਨਜੀਤ ਭਾਜੀ ਉਹਨਾਂ ਨੂੰ ਸੇਬਾਂ ਦਾ।
ਆ ਲਓ ਜੀ।
ਪਹਿਲੀ ਵਾਰ ਕਸ਼ਮੀਰੀ ਸੇਬ, ਨਹੀਂ ਤੇ ਇਹਨਾਂ ਨੇ ਦਾਗੀ ਖਾਦੇ ਆ ਮੰਡੀ ਵਾਲੇ। ਆ ਪਾਟ ਗਈਆਂ ਜਦੋਂ
ਕਿਹੜੇ ਕਿਹੜੇ ਖਾਦੇ?
ਉਹ ਪਾਟ ਗਈ, ਪਾਟ ਗਈ।
ਉਹ ਪੇਟੀ ਪਾਟ ਗਈ। ਡਿੱਗੀ ਖੋਲੋ ਬੁੱਧੂ। ਤੂੰ ਸਾਲਿਆ ਵਿਆਹ ਦੇ ਆਇਆ। ਉਹ ਇਹਨੂੰ ਨਹੀਂ ਦੇਣਾ, ਬੁੱਧੂ ਨੂੰ ਨਹੀਂ ਦੇਣਾ, ਇਹ ਸਾਲਾ ਬਾਹਰ ਹੀ ਬੈਠਾ।
ਬਾਥਰੂਮ ਕਰਨ ਗਿਆ ਸੀ ਮੈਂ।
ਤੁਸੀਂ ਸਾਲਿਓ ਛੱਡਦੇ ਨਹੀਂ ਹੁੰਦੇ ਤੁਸੀਂ।
ਇੱਥੇ ਰੱਖ, ਇੱਥੇ ਰੱਖ ਲਾ ਮੜੀ ਯਾਰ।
ਖੋਲ ਟਿੱਕੀ ਯਾਰ।
ਆ ਲਓ ਜੀ, ਆ ਰੱਖ ਭਾਜੀ ਇੱਥੇ ਸੇਬ। ਆ ਮਗਰ ਬਿਠਾ ਲਾ ਪਹਿਲਾਂ ਭਾਜੀ। ਡਿੱਗੀ ਖੋਲੋ ਭਾਜੀ, ਡਿੱਗੀ।
ਉਹ ਡਿੱਗੀ ਇਹਦੀ ਕਿੱਥੇ ਆ? ਇੱਥੇ ਹੀ ਰੱਖਣੇ ਪੈਣੇ ਭਾਜੀ। ਭੈਣ ਚੋਦ ਨਹੀਂ ਨਹੀਂ,
ਮਗਰ ਹੈ ਨਹੀਂ। ਚਲੋ ਵੜ ਜਾਓ ਫਿਰ, ਮਗਰ ਖੜੇ ਹੋ ਜਾਓ। ਚਾਈ ਇੰਨਾ ਅੱਜ ਤਾਂ ਛੱਤ ਦੇ ਉੱਤੇ ਬਹਿ ਕੇ ਜਾਓ।
ਬੁੱਧੂ ਨੂੰ ਨਹੀਂ ਦੇਣਾ, ਕਹਿੰਦਾ ਬੁੱਧੂ ਨਹੀਂ ਤੂੰ ਕਹ ਅੱਧੇ ਅੱਧੇ
ਹੈਂ? ਬੁੱਧੂ ਚਾਰ ਪੇਟੀਆਂ ਆ। ਓਏ ਭਾਜੀ ਕਹਿੰਦਾ ਸੀ ਤੈਨੂੰ ਅਗਲੀ ਵਾਰੀ ਭੇਜੂੰਗਾ।
ਅੱਧੇ ਅੱਧੇ
ਇਹ ਤਾਂ ਗੁੱਲ ਹੋਣੀ ਪੇਟੀ।
ਜਾਣ ਕੇ ਕਹਤਾ ਅੱਧੇ ਅੱਧੇ ਕਰ ਲਓ।
ਚਲੋ
ਮੇਰਾ ਨਹੀਂ
ਬੁੱਧੂ ਭੈਣ ਬੁੱਧੂ ਪੇਟੀ ਖੋਈ ਜਾਂਦਾ, ਕਹਿੰਦਾ ਮੇਰੀ ਆ।
ਬੁੱਧੂ, ਉਹ ਦੀਪੂ ਨਾਲ ਅੱਧੀ ਅੱਧੀ ਕਰ ਲਈ ਬੁੱਧੂ ਤੋਂ। ਓਏ ਦੀਪੂ ਨਾਲ ਅੱਧੀ ਅੱਧੀ ਕਰ ਲਈ ਬੁੱਧੂ ਪੇਟੀ। ਮੈਂ ਕੀ ਕਹਿੰਦਾ?
ਦੀਪੂ ਨੂੰ ਹੁਣ ਗੋਸ਼ ਕਰੇਲਾ ਖਿਲਾ ਤਾਂ ਦਿੱਤਾ।
ਉਹ ਨਹੀਂ, ਅੱਧੀ ਅੱਧੀ ਕਰ ਲਈ ਬੁੱਧੂ ਪੇਟੀ। ਇਹਦਾ
ਆ ਬੁੱਧੂ ਨੂੰ ਕਹ ਅੱਧੇ ਅੱਧੀ ਕਰ ਲਓ ਬੇਟੀ।
ਦੀਪੂ ਉਹ ਚੱਲ ਕੋਈ ਨਹੀਂ।
ਆ ਬੰਦ ਕਰ ਭਾਜੀ, ਗਾਣੇ ਬੰਦ ਕਰੀ ਯਾਰ।
ਮੋਰੇ ਹੋਣੇ ਭਾਜੀ।
ਨਹੀਂ ਕਿੱਦਾਂ ਭਾਜੀ, thank you ਕਰ ਦਿਓ ਮਾੜਾ ਜਿਹਾ ਇੱਧਰ ਭਰਾ ਦਾ।
ਰੁਕ ਜਾ ਰੁਕ ਜਾ, ਮੈਂ ਬਣਾਵਾਂ
ਕਦੀ ਡਰਾਈ
ਲੈ ਵੀ ਸਾ- ਸਾ-
ਵੀਡੀਓ ਯਾਰ।
ਫਰੂਟ।
ਸਾਹਿਲ ਭਾਜੀ, ਤੇਰਾ ਬਹੁਤ ਬਹੁਤ thank you.
ਲਓ ਜੀ, ਇਹ ਸਾਹਿਲ ਭਾਜੀ, ਬਹੁਤ ਬਹੁਤ thank you ਜੀ। ਤੇ ਹਰ ਵਾਰੀ ਕੁਛ ਨਾ ਕੁਛ ਭੇਜਦੇ ਆ, ਡਰਾਈ ਫਰੂਟ ਵਗੈਰਾ ਆ, ਹੁਣ ਸੇਬ ਦੀਆਂ ਪੇਟੀਆਂ। ਲਓ ਜੀ ਭਾਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਕਸ਼ਮੀਰ ਐਪਲਸ ਇਹ ਬੁੱਧੂ ਹੁਣਾਂ ਨੇ ਖਾਦੇ ਆ, ਗੜੇ ਮੰਡੀ ਵਾਲੇ ਗੱਲੇ, ਇਹ ਕਸ਼ਮੀਰ ਵਾਲੇ ਆ। ਭਾਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Wear your seat belt for a safe drive.
ਲਓ ਜੀ ਸਾਹਿਲ ਭਾਜੀ, ਬਹੁਤ ਬਹੁਤ।
ਓ ਸਾਨੂੰ ਰਾਗ ਵਜਾਗ ਰੋਗ ਵਜਾ, ਰਾਗ ਵਜਾਗ, ਰਾਗ ਵਜਾਗ ਤੇ ਸੋਗ ਹਜ਼ਾਰਾਂ, ਸਜਣਾ ਤੇਰੇ ਨਾਂ ਦੇ ਉਹ ਨਾ ਆਣੇ ਰੋਜ਼ ਕਿਆਮਤ, ਵਿਛੜੇ ਯਾਰ ਜਿਨ੍ਹਾਂ ਦੇ ਸਾਨੂੰ ਆਏ ਕੱਲਿਆਂ ਜੀ ਨਹੀਂ ਲੱਗਣਾ, ਸਾਡਾ ਕੱਲਿਆਂ ਜੀ ਨਹੀਂ ਲੱਗਣਾ, ਸੱਜਣਾ ਤੇਰੇ ਬਿਨਾਂ। ਓ ਸਾਨੂੰ ਇੱਕ ਪਲ ਚੈਨ ਨਾ ਆਵੇ, ਸਾਨੂੰ ਇੱਕ ਪਲ ਚੈਨ ਨਾ ਆਵੇ, ਸੱਜਣਾ ਤੇਰੇ ਬਿਨਾਂ, ਤੇਰੇ ਬਿਨਾਂ, ਆ ਸੱਜਣਾ ਤੇਰੇ ਬਿਨਾਂ, ਸੱਜਣਾ ਤੇਰੇ ਬਿਨਾਂ, ਇਹ ਸੱਜਣਾ ਤੇਰੇ ਬਿਨਾਂ, ਸੱਜਣਾ ਤੇਰੇ ਬਿਨਾਂ। ਜਾਣੀ ਪੜੇਗੀ तुम्हें दिल लगी भूल जानी।
पड़ेगी मोहब्बत की राहों में आकर तो देखो। दिल किसी से लगा कर तो देखो, तड़पने पे मेरे ना फिर तुम हंसोगे। कभी दिल किसी से लगा कर तो देखो। रे गा रे गा रे सा रे गा रे गा रे सा सा रे गा ਰੇ ਗਾ ਰੇ सा सा ਰੇ ਗਾ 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 ਰੇ ਗਾ ਰੇ। ਰਾਹ ਬੰਦ।
ਸਾ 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 ਰੇ ਗਾ ਰੇ ਗਾ ਰੇ ਧ ਧ ਦਾ ਸਾ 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 ਰੇ ਗਾ ਰੇ ਗਾ ਰੇ ਧ ਧ ਦਾ ਸਾ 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 ਰੇ ਗਾ ਰੇ ਗਾ ਰੇ ਧ ਧ ਦਾ ਸਾ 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 ਰੇ ਗਾ ਰੇ ਗਾ ਰੇ ਧ ਧ ਦਾ ਸਾ ਸਾ ਰੇ ਗਾ ਰੇ ਗਾ ਰੇ ਧ ਧ ਦਾ ਸਾ ਸਾ ਰੇ ਗਾ ਰੇ ਗਾ ਰੇ ਧ ਧ ਦਾ ਸਾ ਸਾ ਰੇ ਗਾ ਰੇ ਗਾ ਰੇ ਧ ਧ ਸਾ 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 ਗ ਮ ਗ ਮ ਦਾ ਮ ਧ ਨੀ ਧ ਧ ਮ ਦਾ ਸਾ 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 ਗ ਮ ਗ ਮ ਦਾ ਮ ਧ ਨੀ ਧ ਧ ਸਾ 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 ਗ ਮ ਗ ਮ ਦਾ ਮ ਧ ਨੀ ਧ ਧ ਮ ਦਾ ਸਾ ਸਾ ਧ ਧ ਮ ਦਾ ਸਾ ਸਾ ਧ ਧ ਮ ਦਾ ਧ ਧ ਮ ਦਾ ਧ ਧ ਮ ਦਾ। वफाओं की हमसे तवक्को नहीं है, मगर एक बार आज़मा कर तो दे। हंसते हंसते आशिक सूली चढ़ जाए, यही इश्क दी मर्जी है, यही रब दी मर्जी है। तेरे बिन जीना कैसा, हाँ खुद गर्जी है। तूने क्या कर डाला, मर गई मैं, मिट गई मैं, ओ जी हाँ जी हो गई मैं तेरी दीवानी दीवानी तेरी दीवानी दीवानी तेरी दीवानी दीवानी तेरी दीवानी। ਓਏ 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 ਦੀਵਾਨੀ ਦੀਵਾਨੀ।
अपने मन की मैं जानू। सा ग म ध नि सा। सा रे ग रे ध नि ध म ग म ध नि ग रे ग रे ध नि ध म ग म ध नि ग रे ध नि ध म ग म ध नि ग रे ध नि ध म ग म ध नि ध ग म ध नि ध ग म ध नि ध सा सो की माला पे सा सो की माला पे सांसों की माला पे सिमरूं मैं सिमरूं सांसों की माला पे सिमरूं मैं सांसों की माला पे सिमरूं मैं सांसों की माला पे सिमरूं मैं। बोले।
ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ ਬੀ ਪਵਾਰ ਥ੍ਰੀ, ਤੇ ਇੰਸਟਾਗ੍ਰਾਮ ਦੀ ਹੈਗੀ ਆ ਪਵਾਰ ਡੋਟ ਸਿੰਘ, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫਿਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਬਲੌਗ ਤਾਂ ਚਲੋ ਹਫਤੇ 'ਚ ਦੋ ਕੀ ਪਾਈਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੋਕ ਦੀ ਹੈਗੀ ਆ ਪਵਾਰ ਡੋਟ ਸਿੰਘ ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।